ਵੇਖ ਲਓ ਸਾਰੇ, ਕਰ ਲਓ ਤੁਹਾਡੀ ਕਾਰਵਾਈ। ਅਸੀਂ ਤਾਂ ਹਾਲੇ ਮੈਂ ਕੰਮ ਤੇ ਹੁਣੀ ਆਈ ਹਾਂ ਤੇ ਆਪਾਂ ਰੋਟੀ ਲੈ ਕੇ। ਸਾਡੇ ਤਾਂ ਖਾਣ ਦੀ ਸਰ ਜੀ ਰੋਟੀ ਦਾ ਹਾਲਾਤ ਨਹੀਂ ਹੈਗੇ ਤੇ ਅਸੀਂ
ਹਾਂਜੀ ਸਰ, ਅੱਜ ਜਿਹੜੀ ਹੈਰੋਇਨ ਫੜੀ ਆ, ਇਹ ਕਿਉਂ ਸਰਚ ਆਪਰੇਸ਼ਨ ਕੀਤਾ ਜਾਂ ਕਿਵੇਂ ਜੀ?
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਸਬੰਧ ਵਿੱਚ ਅੱਜ ਮੈਡਮ ਅਸ਼ਵਨੀ ਗੋਟਿਆਲ, ਐਸਐਸਪੀ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸ੍ਰੀ ਰਮਨਿੰਦਰ ਸਿੰਘ, ਐਸਪੀ ਇਨਵੈਸਟੀਗੇਸ਼ਨ ਅਤੇ ਸ੍ਰੀ ਰਜੇਸ਼ ਕੱਕੜ ਜੀ, ਡੀਐਸਪੀ ਸ੍ਰੀ ਹਰਗੋਬਿੰਦਪੁਰ ਜੀ ਦੀ ਸੁਪਰਵਿਜ਼ਨ ਅਧੀਨ ਥਾਣਾ ਘੁਮਾਣ ਦੇ ਏਰੀਆ ਵਿੱਚ ਸਪੈਸ਼ਲ ਸਰਚ ਆਪਰੇਸ਼ਨ ਚਲਾਇਆ ਗਿਆ। ਸਰਚ ਆਪਰੇਸ਼ਨ ਦੌਰਾਨ ਸਬ ਇੰਸਪੈਕਟਰ ਹਰਪਾਲ ਸਿੰਘ ਵੱਲੋਂ ਸਮੇਤ ਪਾਰਟੀ ਸੁਜਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਭਗਤੂਪੁਰਾ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਉਸ ਦੇ ਖਿਲਾਫ ਮੁਕੱਦਮਾ ਨੰਬਰ 77 ਜੁਰਮ 21 85 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਅਤੇ ਇਸ ਦੇ ਬੈਕਵਰਡ ਫਾਰਵਰਡ ਲਿੰਕੇਜ ਨੂੰ ਖੰਗਾਲਿਆ ਜਾ ਰਿਹਾ ਹੈ ਕਿ ਇਹ ਹੈਰੋਇਨ ਇਸ ਨੇ ਕਿੱਥੋਂ ਲਈ ਹੈ ਅਤੇ ਜਿੱਥੋਂ ਵੀ ਇਹ ਲੈ ਕੇ ਆਇਆ, ਉਸ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਪਹਿਲਾਂ ਵੀ ਕਿਸੇ ਕੇਸ ਦੇ ਵਿੱਚ ਇਨਵੋਲਵ ਹੈਗਾ ਸੀ ਜਾਂ?
ਇਸ ਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ 2023 ਵਿੱਚ 25 ਗ੍ਰਾਮ ਹੈਰੋਇਨ ਦਾ ਦਰਜ ਹੈ।
ਤੇ ਸਰ, ਇਹ ਅੱਜ ਜਿਹੜਾ ਸਾਰੇ ਪੂਰੇ ਏਰੀਏ ਦੇ ਵਿੱਚ ਸਰਚ ਕੀਤੀ ਆ, ਸਰਚ ਅਭਿਆਨ ਚਲਾਇਆ ਕਿ ਜਾਂ ਕੁਝ ਪਿੰਡਾਂ ਦੇ ਵਿੱਚ ਹੀ?
ਅੱਜ ਥਾਣਾ ਘੁਮਾਣ ਦੇ ਹੌਟਸਪੌਟ ਪਿੰਡਾਂ ਵਿੱਚ ਭੋਮਾ ਬੋਝਾ ਤੇ ਭਗਤੂਪੁਰਾ, ਤਿੰਨਾਂ ਪਿੰਡਾਂ ਵਿੱਚ ਪ੍ਰੈਸ ਆਪਰੇਸ਼ਨ ਕੀਤਾ ਗਿਆ।
ਠੀਕ।